ਘਰ 'ਚ ਸ਼ਿਵਲਿੰਗ ਹੋਣਾ ਚਾਹੀਦਾ?
ਹੋ ਸਕਦਾ ਜੀ, ਕੋਈ ਪ੍ਰੋਬਲਮ ਨਹੀਂ ਹੈ।
ਹੋ ਸਕਦਾ। ਕਿਹੜੀ ਦਿਸ਼ਾ 'ਚ?
ਨਾਰਥ ਈਸਟ। ਨਾਰਥ ਈਸਟ ਤੁਹਾਡਾ ਮੰਦਿਰ ਹੋਣਾ ਚਾਹੀਦਾ, ਉੱਥੇ ਹੀ ਤੁਹਾਡਾ ਸ਼ਿਵਲਿੰਗ ਵੀ ਹੋ ਸਕਦਾ। ਸੇਮ ਤੁਸੀਂ ਇੱਕ ਗੱਲ ਹੋਰ ਪੁੱਛੀ ਸੀ, I'm sorry, sea salt lamp.
ਜੀ।
ਸਾਲਟ ਦਾ ਕੰਮ ਹੈਗਾ ਨੈਗੇਟਿਵ ਐਨਰਜੀ ਨੂੰ ਗ੍ਰੈਸਪ ਕਰਨਾ, ਲੇਕਿਨ ਉਹ ਵੀ ਇੱਕ ਮੈਮਰੀ ਪਾਵਰ ਹੋਊਗੀ ਨਾ ਉਹਦੀ, ਕਿੰਨੀ ਕੁ ਕਰ ਸਕਦਾ ਹੈ। ਤਾਂ ਉਹ ਕਰਕੇ ਇੱਕ ਐਕਚੁਅਲ ਪ੍ਰੋਸੈਸ ਕੀ ਹੁੰਦਾ, ਤੁਸੀਂ ਪੂਰੇ ਘਰੇ ਸਾਲਟ ਡਿਸਟ੍ਰੀਬਿਊਟ ਕੀਤਾ, ਸਿੱਟਿਆ, ਉਹਨੂੰ ਸਾਫ਼ ਕੀਤਾ, 15 ਮਿੰਟਾਂ ਬਾਅਦ ਉਹਨੂੰ ਡਿਸਪੋਜ਼ ਆਫ ਕਰਤਾ, ਨੈਗੇਟਿਵਿਟੀ ਪਲਾਇਨ ਦਾ ਕੰਮ ਕਰੂਗਾ ਇਹ। ਜਿਹੜਾ ਤੁਸੀਂ ਰੱਖਣ ਲੱਗ ਗਿਆ ਆਪਦੇ ਕੋਲੇ, ਇਹ ਇੱਕ ਵਾਰ ਤਾਂ ਹੋ ਸਕਦਾ ਨੈਗੇਟਿਵਿਟੀ ਨੂੰ ਗ੍ਰੈਸਪ ਕਰੇ, ਲੇਕਿਨ after a point of time it will start emitting that energy again. ਤਾਂ ਉਹਨੂੰ ਨਾ ਰੱਖੋ ਤਾਂ ਵਧੀਆ।
ਨਾ ਰੱਖੋ ਤਾਂ ਵਧੀਆ।
ਨਾ ਰੱਖੋ ਤਾਂ ਵਧੀਆ,
ਕਿਉਂਕਿ ਇੱਕ ਲੈਵਲ ਤੱਕ ਐਬਜ਼ੌਰਬ ਕਰੂਗਾ ਉਹ, ਫਿਰ ਉਸ ਤੋਂ ਬਾਅਦ ਉਹ ਵਾਪਸ ਤੁਹਾਨੂੰ ਦੇਣ ਲੱਗ
after a point of time ਤਾਂ ਕਰੂਗਾ ਨਾ, ਅਨੰਤ ਤਾਂ ਹੈ ਨਹੀਂ। ਕਿੰਨੀ ਕੁ ਐਨਰਜੀ ਨਾਲ ਉਹ ਆਪਦੀ ਕੈਰੀ ਵੀ ਕਰਕੇ ਲੈ ਕੇ ਆਇਆ। ਤਾਂ ਆਪਾਂ ਹਮੇਸ਼ਾ ਆ ਗੱਲ ਕਹਿੰਦੇ, ਤੁਸੀਂ ਸੀ ਸਾਲਟ ਮੰਗਾਓ, ਡਲੀ ਵਾਲਾ ਨਮਕ ਰੇਹੜੀ ਤੋਂ ਲਓ, ਉਹਨੂੰ ਤੋੜੋ, ਆਪਦੇ ਘਰੇ ਡਿਸਟ੍ਰੀਬਿਊਟ ਕਰੋ ਫਰਸ਼ ਤੇ, ਫਿਰ ਉਸ ਤੋਂ ਬਾਅਦ ਉਹਨੂੰ ਮੋਪ ਕਰ ਦਿਓ, ਸਾਫ਼ ਕਰ ਦਿਓ।